ਮੈਨੂੰ ਬੜਾ ਦੁੱਖ ਹੈ ਕਿ ਆਹ ਕੈਂਡਲ ਮੈਨੂੰ ਉਸ ਚੀਜ਼ ਲਈ ਬਾਲਣੀ ਪਈ ਜਿੱਥੇ ਇੱਕ ਸਾਡੀ ਭੈਣ ਇੱਕ ਦਰਿੰਦਿਆਂ ਦੀ ਸ਼ਿਕਾਰ ਹੋ ਗਈ। ਸਰਕਾਰ ਲਈ ਬੜੀ ਗਲਤ ਗੱਲ ਹੈ, ਨਾ ਤੇ ਪਹਿਲਾਂ ਕੁਝ ਹੋਇਆ, ਨਾ ਹੁਣ ਕੁਝ ਹੋਇਆ। ਪਹਿਲਾਂ ਵੀ ਜਿਹੜੇ ਇੰਨੇ ਕੇਸ ਆਏ ਸੀਗੇ, ਉਹ ਵੀ ਨਹੀਂ ਅਜੇ ਤੱਕ ਜਿਹੜੇ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲੀ। ਤੇ ਆ 9 ਤਰੀਕ ਦਾ ਡਾਕਟਰ ਸਾਹਿਬ ਦੱਸ ਰਹੇ ਕਿ ਵਾਕਿਆ ਤੇ ਹਜੇ ਤੱਕ ਫੜੇ ਨਹੀਂ ਗਏ। ਕਿਤੇ ਉਹ ਲੀਡਰ ਦੀ ਧੀ ਹੁੰਦੀ ਤੇ ਸ਼ਾਇਦ ਉਹਨਾਂ ਨੂੰ ਸਜ਼ਾ ਵੀ ਮਿਲ ਗਈ ਹੁੰਦੀ। ਉਹ ਇੱਕ ਗਰੀਬ ਬਾਪ ਦੀ ਧੀ ਸੀਗੀ ਤੇ ਡਾਕਟਰ ਦੀ ਪੜ੍ਹਾਈ ਕਰ ਰਹੀ ਸੀ ਤੇ ਉਹਦੇ ਨਾਲ ਹਸਪੀਟਲ 'ਚ ਆਹ ਕੰਮ ਹੋ ਗਿਆ ਤੇ ਹਜੇ ਤੱਕ ਸਰਕਾਰਾਂ ਕੋ ਉਹ ਦੋਸ਼ੀ ਨਹੀਂ ਫੜੇ ਗਏ। ਕਿੰਨੀ ਗਲਤ ਗੱਲ ਹੈ। ਜੇ ਇਦਾਂ ਦੇ ਦੋਸ਼ੀ ਨਹੀਂ ਫੜਨਗੇ ਤੇ ਫਿਰ ਸਰਕਾਰਾਂ ਕੀ ਕਰਨਗੀਆਂ? ਸਰਕਾਰਾਂ ਨੂੰ ਆਪਣੇ ਘਰ ਬੈਠ ਕੇ ਬਸ ਆਪਣੇ ਬੱਚਿਆਂ ਦਾ ਧਿਆਨ ਰੱਖਦੀਆਂ ਤੇ ਜਿਹੜੇ ਸਾਡੀਆਂ ਜਾਨਾਂ ਬਚਾਉਣ ਲਈ ਡਾਕਟਰ ਧੀਆਂ ਹਸਪੀਟਲਾਂ ਦੇ ਵਿੱਚ ਰਾਤ-ਰਾਤ ਡਿਊਟੀਆਂ ਕਰਦੀਆਂ, ਉਹਨਾਂ ਦਾ ਧਿਆਨ ਕੌਣ ਰੱਖੂਗਾ? ਉਹਨਾਂ ਦਾ ਵੀ ਧਿਆਨ ਰੱਖਣਾ ਪੈਣਾ। ਇਦਾਂ ਦੇ ਜਿਹੜੇ ਦਰਿੰਦੇ ਹੁੰਦੇ ਆ, ਦਰਿੰਦੇ ਵਾਲੀਆਂ ਸੋਚ ਰੱਖੀਆਂ ਹੁੰਦੀਆਂ, ਇਹ ਪਤਾ ਨਹੀਂ ਇਹਨਾਂ ਨੂੰ ਸਜ਼ਾ ਕਦੋਂ ਮਿਲਣੀ ਆ। ਮੈਂ ਰਿਕੁਐਸਟ ਕਰਦਾ ਜਿਹੜੀਆਂ ਵੀ ਉੱਥੋਂ ਦੀਆਂ ਸਰਕਾਰਾਂ ਆ, ਮਮਤਾ ਬੈਨਰਜੀ ਨੂੰ ਰਿਕੁਐਸਟ ਕਰਦਾ ਕਿ ਦਵਾ ਤੋਂ ਦਵਾ ਦਵਾ ਉਹਦਾ ਐਕਸ਼ਨ ਲਿਆ ਜਾਏ, ਜਿੰਨੇ ਵੀ ਦੋਸ਼ੀ ਉਹਨਾਂ ਨੂੰ ਫੜਿਆ ਜਾਏ, ਤਾਂ ਕਿ ਆਉਣ ਵਾਲੀਆਂ ਇਦਾਂ ਦੀ ਜਿੰਨੀਆਂ ਵੀ ਘਟਨਾ ਜਾਂ ਇਦਾਂ ਦੀਆਂ ਪਲੈਨਿੰਗਾਂ ਬਣਾ ਕੇ ਬੈਠੇ ਹੋਏ ਇਦਾਂ ਦੇ ਦਰਿੰਦੇ, ਉਹ ਘਟ ਜਾਣ। ਬਾਕੀ ਅਸੀਂ ਇਹ ਕੈਂਡਲ ਮਾਰਚ ਅੱਜ ਕੱਢੀ ਹੈ, ਉਸ ਭੈਣ ਦੀ ਜਾਨ ਤੇ ਨਹੀਂ ਵਾਪਸ ਆਣੀ, ਪਰ ਹੋ ਸਕਦਾ ਕਿ ਲੋਕ ਅਵੇਅਰ ਹੋ ਜਾਣ, ਲੋਕਾਂ ਤੱਕ ਗੱਲ ਪਹੁੰਚੇ ਕਿ ਜਿਹੜੇ ਇਦਾਂ ਦੀ ਪਲੈਨਿੰਗਾਂ ਬੈਠੀਆਂ, ਦਰਿੰਦੇ ਬੈਠੇ ਹੋਏ ਆ, ਇਹ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚ ਲੈਣ। ਇਸ ਲਈ ਉਸ ਭੈਣ ਦੇ ਜਸਟਿਸ ਲਈ ਅੱਜ ਇੱਥੇ ਆਏ ਆ ਤੇ ਮੈਨੂੰ ਉਮੀਦ ਆ ਕਿ ਉਹਨੂੰ ਜਲਦੀ ਜਸਟਿਸ ਮਿਲੇਗਾ। ਤੇ ਜਿਹੜੇ ਇਦਾਂ ਦੇ ਬਲਾਤਕਾਰੀ ਆ, ਉਹਨਾਂ ਨੂੰ, ਜਿਹੜੇ ਇਦਾਂ ਦੇ ਜੇਲ੍ਹ 'ਚ ਬੈਠੇ, ਉਹਨਾਂ ਨੂੰ ਕੱਢ ਕੇ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਤੇ ਜੇ ਉਹ ਫਾਂਸੀ ਦੀ ਸਜ਼ਾ ਨਹੀਂ ਦੇ ਸਕਦੇ, ਫਿਰ ਉਹਨਾਂ ਨੂੰ ਪਬਲਿਕ ਦੇ ਹਵਾਲੇ ਕਰ ਦੇਣਾ ਚਾਹੀਦਾ। ਫਿਰ ਉਹ ਪਬਲਿਕ ਸੋਚੇਗੀ ਉਹਨਾਂ ਲਈ ਕੀ ਕਰਨਾ ਹੈ। ਇਦਾਂ ਦੇ ਦਰਿੰਦਿਆਂ ਨੂੰ ਇੱਕ ਚੌਂਕ ਦੇ ਵਿੱਚ ਖਿਲਾਰ ਕੇ ਸਜ਼ਾ ਦੇਣੀ ਚਾਹੀਦੀ ਐਸੀ, ਜਿਹੜੇ ਇਦਾਂ ਦੇ ਹੋਰ ਦਰਿੰਦੇ ਆ, ਉਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਇਦਾਂ ਦਾ ਅਸੀਂ ਘਿਨਾਉਣੀ ਹਰਕਤ ਕਦੇ ਨਹੀਂ ਕਰਨੀ। ਤੇ ਇਸ ਲਈ ਇਹੋ ਜਿਹੇ ਬਲਾਤਕਾਰੀਆਂ ਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਹੋ ਸਕਦੀ ਆ, ਓਨੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਤੇ ਹਰ ਕੋਈ ਆਪਣੀ ਭੈਣ ਦੇ ਬਾਰੇ ਸੋਚਦਾ ਹੈ, ਤੁਸੀਂ ਇੱਕ ਵਾਰੀ ਦੂਜੇ ਦੀ ਭੈਣ ਦੇ ਬਾਰੇ ਵੀ ਸੋਚਿਆ ਕਰੋ। ਜੇ ਆਪਣੀ ਭੈਣ ਦੇ ਵਾਰੀ ਤੁਸੀਂ ਸਾਰੇ ਸ਼ੇਰ ਬਣ ਜਾਂਦੇ ਹੋ ਨਾ, ਤੁਹਾਡੀ ਭੈਣ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲੇ। ਤੇ ਇਸ ਲਈ ਦੂਜਿਆਂ ਦੀ ਭੈਣਾਂ ਵਾਰੀ ਵੀ ਕੁੱਤੇ ਨਾ ਬਣਿਆ ਕਰੋ, ਸ਼ੇਰ ਬਣਿਆ ਕਰੋ। ਜਿਹੜੇ ਜਿਹੜੇ ਵੀ ਮੁੰਡੇ ਕਾਲਜਾਂ ਸਕੂਲਾਂ ਦੇ ਬਾਹਰ ਲੋਕਾਂ ਦੀਆਂ ਧੀਆਂ ਭੈਣਾਂ ਦੇ ਪਿੱਛਾ ਕਰਨ ਜਾਂਦੇ ਆ ਜਾਂ ਉਹਨਾਂ ਨੂੰ ਤਾੜਨ ਜਾਂਦੇ ਆ, ਉਹ ਸੋਚ ਲੈਣ ਕਿ ਤੁਹਾਡੀਆਂ ਭੈਣਾਂ ਦੇ ਉਹ ਕੋਲ ਵੀ, ਤੁਹਾਡੀਆਂ ਭੈਣਾਂ ਦੇ ਪਿੱਛੇ ਵੀ ਆਂਦੇ ਹੋਣਗੇ। ਤੇ ਇਸ ਲਈ ਅੱਜ ਤੋਂ ਬਾਅਦ ਜੇ ਕਿਸੇ ਦੀ ਭੈਣ ਦੇ ਮਗਰ ਜਾਓਗੇ, ਕਿਸੇ ਸਕੂਲ ਕਾਲਜ ਦੇ ਮਗਰ, ਤੇ ਆਪਣੀ ਭੈਣ ਦਾ ਵੀ ਧਿਆਨ ਕਰਿਓ ਪਿੱਛੇ ਕਿ ਮੇਰੀ ਵੀ ਭੈਣ ਸਕੂਲ ਗਈ ਹੋਈ ਆ, ਮੇਰੀ ਭੈਣ ਵੀ ਕਾਲਜ ਗਈ ਹੋਈ ਆ। ਤੇ ਇਸ ਲਈ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਤੇ ਸਰਕਾਰ ਨੂੰ ਬੇਨਤੀ ਕਰਦਾ, ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦਾ, ਸਾਰੇ ਰਾਜਾਂ ਦੀ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਦਰਿੰਦਿਆਂ ਨੂੰ ਨੱਥ ਪਾਈ ਜਾਏ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਤਾਂ ਕਿ ਅੱਜ ਤੋਂ ਬਾਅਦ ਇਦਾਂ ਦਾ ਕੋਈ ਘਿਨਾਉਣੀ ਹਰਕਤ ਨਾ ਹੋਏ ਤੇ ਸਾਨੂੰ ਇਹ ਕੈਂਡਲ ਚੁੱਕਣ ਦੀ ਲੋੜ ਨਾ ਪਵੇ। ਮੈਂ ਇਸ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ ਤੇ ਪਰ ਮੈਂ ਚਾਹੁੰਦਾ ਹਾਂ ਕਿ ਲੋਕ ਅਵੇਅਰ ਹੋ ਜਾਣ। ਅਸੀਂ ਉਹਦੇ ਲਈ ਇਕੱਠੇ ਹਾਂ, ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਇਸ ਲਈ ਇਕੱਠੇ ਹੋਏ ਆ। ਤੁਹਾਡੇ ਅੱਗੇ ਹੱਥ ਜੋੜਦਾ ਕਿ ਉਸ ਭੈਣ ਦਾ ਹੁਣ, ਪਹਿਲਾਂ ਤਾਂ ਤੁਸੀਂ ਉਹਦਾ ਸਾਥ ਦਿੱਤਾ ਨਹੀਂ, ਪਰ ਹੁਣ ਉਹਦੇ ਮਾਂ ਪਿਓ ਦਾ ਸਾਥ ਜ਼ਰੂਰ ਦਿਓ ਉਹਦੇ ਜਸਟਿਸ ਲਈ। Thank you.
ਬਲਾਤਕਾਰੀਆਂ ਨੂੰ, ਬਲਾਤਕਾਰੀਆਂ ਨੂੰ ਸਜ਼ਾ ਦਿਓ।
ਮੈਂ ਸਭ ਤੋਂ ਪਹਿਲਾਂ ਮੇਰੀ ਮਾਂ ਜਿਹੜੀ NGO ਹੈ, ਉਹਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮੈਂ ਬਤੌਰ ਵਾਈਸ ਪ੍ਰੈਜ਼ੀਡੈਂਟ ਡਾਕਟਰ ਹਰਪਾਲ ਸਿੰਘ, IMA Batala ਦਾ, ਤੇ ਮੈਂ ਸਭ ਤੋਂ ਪਹਿਲਾਂ ਮੇਰੀ ਮਾਂ NGO ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਸਾਰੇ ਮਤਲਬ ਹਿੰਦੁਸਤਾਨ ਦੇ ਵਾਸਤੇ ਬੜੀ ਦੁਖਦਾਈ ਘਟਨਾ ਹੈ, ਖਾਸ ਕਰਕੇ ਡਾਕਟਰਾਂ ਵਾਸਤੇ, ਕਿ ਜਿੱਥੇ ਵੈਸਟ ਬੰਗਾਲ ਦੇ ਇੱਕ ਕਾਲਜ ਦੇ ਵਿੱਚ ਇੱਕ ਲੇਡੀ ਡਾਕਟਰ ਜਿਹੜੀ ਕਿ ਕੋਰਸ ਕਰ ਰਹੀ ਸੀ, ਉਹਦੇ ਨਾਲ 8-10 ਬੰਦਿਆਂ ਨੇ ਪਹਿਲਾਂ ਬਲਾਤ ਕੀਤਾ ਤੇ ਫਿਰ ਉਹਦੀ ਕਤਲ ਕਰ ਦਿੱਤਾ। ਦੇਖੋ, ਇੱਕ ਹਸਪਤਾਲ ਦੇ ਵਿੱਚ ਉਹ ਡਾਕਟਰ ਜਿਹੜੀ ਸੇਵਾ ਕਰ ਰਹੀ ਹੈ, ਪੜ੍ਹਾਈ ਕਰ ਰਹੀ ਹੈ, ਉਹਦਾ ਕੀ ਨਾ ਕੀ ਹੋਣਾ ਹੈ? ਇਹਦੇ ਤੇ ਮੈਂ ਇਹੀ ਕਹਾਂਗਾ ਵੀ ਜਿਹੜੀਆਂ ਸਾਡੀਆਂ ਸਰਕਾਰਾਂ ਨਿਕੰਮੀਆਂ ਨੇ, ਭਾਵੇਂ ਉਹ ਸਟੇਟ ਦੀਆਂ ਸਰਕਾਰਾਂ ਨੇ ਤੇ ਭਾਵੇਂ ਤੇ ਕੇਂਦਰ ਸਰਕਾਰ ਹੈ। ਕਿਉਂ ਇਹ ਗੱਲ ਨੂੰ 9 ਤਰੀਕ ਨੂੰ ਵਾਕਿਆ ਹੋਇਆ ਤੇ ਅਜੇ ਤੱਕ ਉਹਨਾਂ ਦਾ ਕੋਈ ਬਲਾਤਕਾਰੀਆਂ ਨੂੰ ਕੋਈ ਲੱਭਿਆ ਨਹੀਂ ਹੈਗਾ। ਤੇ ਅਸੀਂ ਡਾਕਟਰ ਲੋਕ ਇਸ ਕਰਕੇ ਬਹੁਤ ਟਾਈਮ ਬਾਅਦ ਪਾਇਆ, ਕਿਉਂਕਿ ਅਸੀਂ ਮਰੀਜ਼ਾਂ ਨੂੰ ਤੰਗ ਨਹੀਂ ਸੀ ਕਰਨਾ ਚਾਹੁੰਦੇ, ਪਰ ਅਸੀਂ ਪਰਸੋਂ ਫਿਰ ਅਸੀਂ ਜਿਹੜੀ ਸਟ੍ਰਾਈਕ ਕੀਤੀ ਹੈ, ਸਾਨੂੰ ਦੁੱਖ ਵੀ ਹੋਇਆ ਵੀ ਅਸੀਂ ਮਰੀਜ਼ ਸਾਡੇ ਨਾਲ ਕਰਕੇ ਤੰਗ ਹੋਏ ਆ, ਪਰ ਸਾਨੂੰ ਮਜਬੂਰੀ 'ਚ ਕਰਨਾ ਪੈਂਦਾ। ਵੇਖੋ, 9 ਤਰੀਕ ਦਾ ਵਾਕਿਆ ਤੇ ਕੋਈ ਸਾਰ ਨਹੀਂ ਲੈ ਰਿਹਾ। ਤੁਹਾਡਾ ਮੈਂ ਬਹੁਤ ਬਹੁਤ ਇਸ ਕਰਕੇ ਧੰਨਵਾਦ ਕਰਦਾ, ਤੁਸੀਂ ਆਪਣੇ ਆਪ ਲੈਵਲ ਤੇ ਇੱਕ ਕੈਂਡਲ ਮਾਰਚ ਕੀਤਾ ਤੇ ਸਾਨੂੰ ਬਹੁਤ ਸ਼ਾਮੀ ਲੇਟ ਪਤਾ ਲੱਗਿਆ, ਇਸ ਕਰਕੇ ਸਾਡੇ ਡਾਕਟਰ ਬਹੁਤੇ ਆ ਨਹੀਂ ਸਕੇ। ਤੇ ਮੈਂ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਰਕਾਰਾਂ ਨੂੰ ਇਹ ਕਹਾਂਗਾ ਵੀ ਇਹ ਚੀਜ਼ਾਂ ਦਾ ਧਿਆਨ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਨਾਅਰੇ ਲਾਉਂਦੇ ਰਹਿ ਜਾਓਗੇ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਇਹ ਸਭ ਗੱਲਾਂ ਨੇ, ਬੇਟੀਆਂ ਪੜ੍ਹਦੀਆਂ ਪਈਆਂ ਨੇ, ਬੇਟੀਆਂ ਕੰਮ ਕਰਦੀਆਂ ਪਈਆਂ ਨੇ ਤੇ ਤੁਸੀਂ ਉਹਨਾਂ ਨੂੰ ਮਾਰਦੇ ਪਏ ਹੋ। ਸਰਕਾਰਾਂ ਦਾ ਹੀ ਹੈ। ਮੈਂ ਇਹ ਸ਼ਰੇਆਮ ਕਹਿੰਦਾ ਵੀ ਸਰਕਾਰਾਂ ਦਾ ਹੱਥ ਇਹਦੇ 'ਚ, ਨਹੀਂ ਤਾਂ ਗੁੰਡਾਗਰਦੀ ਕਿਉਂ ਨਾ ਕਾਮਯਾਬ ਇਹਨਾਂ ਤੋਂ ਕੰਟਰੋਲ ਹੋਵੇ ਮਿੰਟਾਂ 'ਚ। ਤੇ ਇਹਨਾਂ ਨੇ ਕਿਵੇਂ ਅੱਤਵਾਦ ਕੰਟਰੋਲ ਕਰ ਲਿਆ ਸੀਗਾ, ਹੁਣ ਇਹਨਾਂ ਤੋਂ ਕੰਟਰੋਲ ਨਹੀਂ ਹੁੰਦਾ ਸਾਰਾ ਕੁਝ। ਇਹ ਸਭ ਸਰਕਾਰਾਂ ਦਾ ਇਹਨਾਂ 'ਚ ਹੱਥ ਹੈਗਾ। ਮੈਂ ਤੁਹਾਡਾ ਫਿਰ ਬਹੁਤ ਬਹੁਤ ਧੰਨਵਾਦ ਕਰਦਾ। Thank you.